ਮੈਨੂੰ ਤਾਂ ਲੱਗਦਾ ਸਾਡੀ ਐਕਟਿਵਾ ਦਾ ਹੁਣ ਮੁੱਕ ਚੱਲਿਆ ਏ ਤੇਲ, ਜਲਦੀ ਜਲਦੀ ਆਏ ਤੇ ਜਾ ਕੇ ਹੁਣ ਬੜਾ ਔਖਾ ਹੋਇਆ। ਹੁਣ ਤੇ ਇੱਥੇ ਦੁਕਾਨ ਹੀ ਨਹੀਂ ਹੈਗੀ ਤੇ ਕੋਈ ਪੁੱਛ ਹੀ ਨਹੀਂ ਰਿਹਾ ਆਪਾਂ ਨੂੰ। ਰਾਹ ਵਿੱਚ ਜਾਂਦਿਆਂ ਪੈ ਗਿਆ ਸਿਆਪਾ। ਹਾਂਜੀ ਜੀ, ਆਪਣੀ ਐਕਟਿਵਾ ਦਾ ਮੁੱਕ ਗਿਆ ਤੇਲ ਤੇ ਲੱਗ
ਬਹਿ ਜਾ, ਬਹਿ ਜਾ, ਮਿੰਟੋ ਮਿੰਟ ਹੀ। ਬਹਿ, ਬਹਿ।
ਇੱਕ ਝੋਕ।
ਇਹ ਚੋਕ ਇਹਦੀ ਇਸ ਤਰ੍ਹਾਂ ਹੀ ਬੰਦ ਹੋਵੇ ਚੱਲਦੀ ਆ।
ਹਾਂਜੀ ਜੀ, ਆਪਣੀ ਤੇਲ ਮੁੱਕ ਗਿਆ ਸੀ ਐਕਟਿਵਾ ਦਾ ਤੇ ਭਰ ਦਿੱਤੀ ਆਪਾਂ ਨੂੰ ਪੈਸੇ ਲੱਗੇ ਥੋੜਾ ਜਿਹਾ ਗਾਂਹ। ਇੰਨੀ ਕੁ ਹੀ ਚੋਕ। ਪਿੱਛੋਂ ਗੱਡੀ ਆਉਣ ਡਈ ਤੇ ਸਾਈਡ ਜਿਹੀ ਤੇ ਕਰਕੇ ਚਲਾਓ। ਓਏ। ਹਾਂਜੀ ਗਾਇਸ, ਤੇ ਆਪਣੀ ਐਕਟਿਵਾ ਦਾ ਤੇਲ ਮੁੱਕ ਗਿਆ ਹੈ। ਤੇ ਹੁਣ ਇਹਦਾ ਪੈਟਰੋਲ ਪੰਪ ਉਹ ਵੀ ਨਹੀਂ ਕੋਈ ਲਾਗੇ ਬੰਨੇ ਹੈਗਾ। ਦੇਖੋ ਭੱਠਾ ਹੀ ਆ ਬਸ। ਜਗ੍ਹਾ ਹੈ ਤੇ ਭੱਠਾ ਹੈ। ਦੇਖਦੇ ਕੋਈ ਆਪਣੀ ਹੈਲਪ ਕਰਦਾ ਕਿ ਨਹੀਂ। ਕਿਸੇ ਦਾ ਘਰ ਤੇ ਹੈਗਾ ਵਾ ਵੈਸੇ। ਇੱਦਾਂ ਨਾ ਕਰਿਆ ਕਰੋ, ਤੁਹਾਨੂੰ ਉਹ ਪਿੱਛੇ ਹੀ ਆਖਿਆ ਸੀ, ਉੱਥੇ ਪੰਪ ਹੈਗਾ ਸੀ ਤੇ ਉੱਥੋਂ ਹੀ ਤੁਸੀਂ ਤੇਲ ਪਵਾ ਲੈਂਦੇ ਸਗੋਂ।
ਹਾਂ, ਮੈਂ ਉਹ ਘੱਟ ਪਾਉਂਦੇ, ਸਹੀ ਨਹੀਂ ਪਾਉਂਦੇ।
ਜਾਂ ਦੁਕਾਨ ਤੋਂ ਪਵਾਉਂਦੇ। ਹਾਏ, ਹੁਣ ਇੰਨੀ ਗਰਮੀ, ਉਹ ਛਾਵੇਂ ਲਾ ਜਾਓ, ਛਾਵੇਂ।
ਮੈਂ ਆਖਿਆ ਨਾ ਡੈਡੀ ਤੋਂ ਪਵਾ ਲਈਏ ਤੇ ਨਹੀਂ, ਉੱਥੋਂ ਪਾਵਾਂਗੇ।
ਨਹੀਂ, ਮੈਂ ਕਦੋਂ ਆਖਿਆ?
ਤੁਰੀ ਜਾਣਾ ਤੂੰ ਮਗਰ ਬਹਿ ਜਾਈਂ ਉੱਥੇ ਜਦੋਂ ਸਟਾਰਟ ਹੋ ਗਈ।
ਆਪੇ ਆਂਦੇ ਦੂਜਾ ਮਾਰਾ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਅੱਜ ਬੜੇ ਤਮਾਸ਼ੇ ਲੱਗਣੇ ਜੀ। ਹਾਏ, ਤੇਲ ਖਤਮ ਹੋ ਗਿਆ ਹੈ ਤੇ ਐਕਟਿਵਾ ਜਿਹੜੀ ਉਹ ਆਪਾਂ ਚੋਕ ਲਾ ਲਾ ਕੇ ਖੜਨ ਡਏ ਆ ਜੀ। ਫੇਰ ਰੁਕ ਗਈ ਹੈ। ਪਤਾ ਨਹੀਂ ਇਹਦਾ ਪੈਟਰੋਲ ਪੰਪ ਕਿੱਥੇ ਜੀ ਆਏਗਾ ਜਾ ਕੇ। ਮੈਨੂੰ ਲੱਗਦਾ ਮੈਨੂੰ ਧੱਕਾ ਲਾ ਕੇ। ਉਹ ਤੇਲ ਪਾਇਆ ਹੈਗਾ। ਚਲੋ ਹੁਣ ਤੁਸੀਂ ਚਲਾਓ ਤੇ ਮੈਂ ਚਲਾਉਣੀ ਤੇ ਤੁਸੀਂ ਧੱਕਾ ਲਾਓ। ਹੈਂ? ਹਾਂਜੀ ਗਾਇਸ, ਤੇ ਆਪਣਾ ਹੋ ਗਿਆ ਹੈ ਤੇਲ ਖਤਮ। ਬੜਾ ਮੁਸ਼ਕਲ ਹੋਣ ਡਿਆ ਹੈ ਆਪਣਾ, ਚੋਕ ਲਾ ਲਾ ਕੇ ਥੋੜੀ ਥੋੜੀ ਐਕਟਿਵਾ ਜਿਹੜੀ ਆਪਾਂ ਨੂੰ ਲਈ ਜਾਣ ਡਈ ਅੱਗੇ। ਦੇਖਦੇ ਕੋਈ ਹੈਲਪ ਕਰਦਾ ਕਿ ਨਹੀਂ। ਹਾਏ, ਗਰਮੀ ਬਹੁਤ। ਕਾਫੀ ਦੂਰ।
ਤੇ ਪੈਟਰੋਲ ਉਹ ਨਹੀਂ ਆ ਗਿਆ ਭਲਾ।
ਪੰਪ ਹੋ ਗਿਆ ਨਾ
ਮਾਡਲ ਹੀ ਬੜੀ ਤੇਜ਼ ਹਲੇ ਤੇ।
ਮਾਰ ਦੇਣੇ ਘਰ ਦੇ ਲੈ ਗਏ ਜਿੱਦਾਂ
ਹੈਂ, ਉਧਰ ਇਹਦੇ ਨਾਲ ਤੇ ਬਲਜੀਤ ਵਾਲੀ ਚੰਗੀ ਰਹੀ, ਉਹ ਪਹੁੰਚਾਤਾ ਸੀ ਉਹਨੇ।
ਪਰੇ ਹੋ ਜੀ ਕੋਬੀ ਫੜੀਏ ਮਾੜੀ ਜਿਹੀ ਪਹਿਲਾਂ ਮੈਂ ਗੱਡੀ।
ਹਾਂਜੀ ਗਾਇਜ਼, ਤੇ ਆਪਣੀ ਐਕਟਿਵਾ ਦਾ ਤੇਲ ਖਤਮ ਹੋ ਗਿਆ ਏ ਤੇ ਝੋਕੇ ਲਾ ਲਾ ਕੇ ਲੈ ਕੇ ਜਾ ਰਹੇ ਆ। ਦੇਖਦੇ ਆ ਹੁਣ ਕੀ ਪਤਾ ਪਹੁੰਚਾ ਹੀ ਦਵੇ।
ਬਹਿ ਜਾਈ ਉੱਥੇ,
ਰਸਤਾ ਸੁੰਨਸਾਨ ਹੈ ਤੇ ਕੋਈ ਵੀ ਇੱਥੇ ਲਾਗੇ ਬੰਨੇ ਨਹੀਂ ਹੈਗਾ। ਹਾਏ,
ਬਹਿ ਜਾ ਬਹਿ ਜਾ, ਤੈਨੂੰ ਆਖਿਆ ਦਵਾ ਦਾ।
ਗਰਮੀ ਚੜ੍ਹ ਗਈ ਆ। ਨਹੀਂ ਹੈਗੇ ਪੈਟਰੋਲ ਪੰਪ ਭਲਾ। ਹਾਂਜੀ ਗਾਇਜ਼, ਤੇਲ ਆਪਣਾ ਖਤਮ ਆ ਜਾਵਾਂ।
ਚਲ ਉੱਤਰ ਇੱਕ ਵਾਰੀ ਆਇਆ ਤੁਰਿਆ ਉਸ ਤੈਨੂੰ ਚੋਕਾਂ ਚੁੱਕ ਚੁੱਕ ਕੇ ਇਹਨੂੰ ਭਰ ਲੈਣੀ ਇੱਥੇ।
ਹੈਂ, ਮੈਂ ਧੱਕਾ ਲਾਵਾਂ, ਤੁਸੀਂ ਮੈਂ ਬਾਂਹ ਚਲਾਵਾਂ, ਮੈਂ ਤੁਸੀਂ ਧੱਕਾ ਲਾਓ।
ਆ ਮਾਟਲ ਰੰਗ ਦੇ ਹੁੰਦਾ ਯਾਰ ਪੰਪ
ਆਹ ਦੇਖੋ ਗਾਇਜ਼, ਹੁਣ ਆਪਾਂ ਤੁਰ ਕੇ ਜਾ ਰਹੇ ਆ ਤੇ ਬਹੁਤ ਮਾੜੀ ਹੋਈ ਆ। ਆਪਾਂ ਜਾ ਰਹੇ ਸੀ ਪੱਟੀ ਅੱਜ ਕੁਛ ਲੈਣ ਵਾਸਤੇ ਤੇ ਰਾਹ 'ਚ ਹੋ ਗਿਆ ਤੇਲ ਖਤਮ।
ਬਹਿ ਜਾ ਗਾ।
ਤੇ ਚੌਕ ਲਾ ਲਾ ਕੇ ਆਪਾਂ ਜਾ ਰਹੇ ਆ। ਫਿਰ ਤਾਂ ਇੱਥੇ ਵੀ ਆ। ਹਾਂਜੀ ਗਾਇਜ਼, ਆਪਾਂ ਰੇੜ ਕੇ ਖੜ ਰਹੇ ਹਾਂ ਐਕਟਿਵਾ। ਮੈਂ ਇਹਨਾਂ ਨੂੰ ਆਖਿਆ ਸੀ, ਪਿੱਛੇ ਇੱਕ ਪੈਟਰੋਲ ਪੰਪ ਹੈਗਾ ਸੀ, ਮੈਂ ਆਖਿਆ ਉੱਥੋਂ ਤੇਲ ਪਵਾ ਲੈਂਦੇ ਆਪਾਂ, ਤੇ ਇਹ ਕਹਿੰਦੇ ਕਿ ਨਹੀਂ, ਦੂਜਾ ਮਾਰਾ ਇਹਨਾਂ ਦਾ ਤੇਲ ਚੰਗਾ ਨਹੀਂ ਹੁੰਦਾ, ਮੈਂ ਅਗਲੇ ਪੰਪ ਤੋਂ ਜਾ ਕੇ ਪਵਾਉਣਾ ਵਾ। ਤੇ ਹੁਣ ਦੇਖੋ ਜੀ, ਆਪਾਂ ਤੁਰ ਕੇ ਜਾ ਰਹੇ ਹਾਂ। ਹਾਂਜੀ ਗਾਇਜ਼, ਹੁਣ ਆਪਾਂ ਭੱਜ ਭੱਜ ਕੇ ਜਾਵਾਂਗੇ। ਹਾਏ, ਮੈਂ ਤੇ ਪਿੱਛੇ ਰਹਿ ਗਈ। ਹੋ ਗਈ ਸਟਾਰਟ? ਹਾਏ, ਹੋ ਗਈ, ਹੋ ਗਈ। ਹਾਂ, ਗਰਮੀ ਬੜੀ ਆ। ਇੱਥੇ ਦੁਕਾਨ ਤੇ ਨਹੀਂ ਹੈਗਾ ਭਲਾ।
ਇਹੋ ਜਿਹੀ ਦੁਕਾਨ ਤੇ ਰੱਖਿਆ ਹੁੰਦਾ ਤੇਲ। ਗਾਇਜ਼, ਕਦੀ ਵੀ ਇਹੋ ਜਿਹੀ ਗਲਤੀ ਜਿਹੜੀ ਉਹ ਨਹੀਂ ਕਰਨੀ ਚਾਹੀਦੀ। ਤੇਲ ਹਮੇਸ਼ਾ ਵੱਧ ਹੀ ਪਵਾ ਕੇ ਰੱਖਣਾ ਚਾਹੀਦਾ ਹੈ। ਹਾਂਜੀ, ਤੇ ਅੱਜ ਆਪਣੇ ਨਾਲ ਬਹੁਤ ਮਾੜੀ ਹੋ ਗਈ ਹੈ। ਹਾਏ, ਇੱਥੇ ਵੀ ਨਹੀਂ ਹੈਗਾ। ਚੱਲੋ ਤੁਰ ਕੇ ਹੀ ਹੁਣ।
ਆਹ ਪੰਪ ਆ ਗਿਆ ਲਾਗੇ ਹੁਣ।
ਹਾਏ। ਹਾਂਜੀ ਗਾਇਜ਼, ਇਹ ਦੇਖੋ, ਹਮੇਸ਼ਾ ਤੇਲ ਜਿਹੜਾ ਉਹ ਵੱਧ ਪਵਾ ਕੇ ਰੱਖਣਾ ਚਾਹੀਦਾ ਜਦੋਂ ਵੀ ਆਪਾਂ ਫੈਮਿਲੀ ਨਾਲ ਜਾਣਾ ਹੈ। ਦੁਪਹਿਰ ਲੱਗੀ ਹੋਈ ਹੈ ਤੇ ਕੋਈ ਵੀ ਰਸਤੇ 'ਚ ਇਹੋ ਜਿਹੀ ਦੁਕਾਨ ਨਹੀਂ ਆਈ ਜਿਹਦੇ ਤੇ ਤੇਲ ਹੋਵੇ। ਅੱਜ ਆਪਾਂ ਬਹੁਤ ਔਖੇ ਹੋ ਗਏ ਹਾਂ। ਮੈਂ ਇਹਨਾਂ ਨੂੰ ਆਖਿਆ ਵੀ ਸੀ, ਪਿੱਛੇ ਤੇਲ ਹੈਗਾ ਵੀ ਸੀ। ਹਾਏ, ਹੁਣ ਦੇਖੋ ਤੁਰੇ ਜਾਂਦੇ ਪਏ ਅਸੀਂ। ਆਪਾਂ ਜਾ ਰਹੇ ਸੀ ਪੱਟੀ। ਹਾਏ, ਦੇਖੋ ਗਾਇਜ਼, ਅਸੀਂ ਇੰਨੀ ਗਰਮੀ ਦੇ ਵਿੱਚ ਤੁਰੇ ਜਾ ਰਹੇ ਹਾਂ ਤੇ ਕੋਈ ਵੀ ਇੱਥੇ ਹੈਲਪ ਕਰਨ ਵਾਲਾ ਨਹੀਂ ਮਿਲਿਆ। ਅੱਜ ਕੱਲ੍ਹ ਤੇ ਭਲਾਈ ਦਾ ਬਿਲਕੁਲ ਜ਼ਮਾਨਾ ਨਹੀਂ ਰਿਹਾ। ਬਹੁਤ ਜ਼ਿਆਦਾ ਗਰਮੀ ਹੈ। ਹਾਂਜੀ, ਹੋ ਗਈ, ਹੋ ਗਈ, ਹੋ ਗਈ, ਸਟਾਰਟ ਹੋ ਗਈ। ਹਾਏ, ਸ਼ੁਕਰ ਆ ਮਾੜੀ ਜਿਹੀ ਫੇਰ ਸਟਾਰਟ ਹੋ ਗਈ ਹੈ। ਥੋੜ੍ਹੀ ਜਿਹੀ ਫੇਰ ਸਟਾਰਟ ਹੋ ਗਈ ਹੈ, ਸ਼ੁਕਰ ਆ ਮਹਾਰਾਜ ਦਾ। ਹਾਏ, ਰੁਕ ਗਈ ਫੇਰ। ਫੇਰ ਗਾਇਜ਼ ਰੁਕ ਗਈ ਹੈ। ਹੁਣ ਆਪਾਂ ਦੇਖਦੇ ਹਾਂ। ਹਾਲੇ ਇੱਥੋਂ 2-3 ਕਿਲੋਮੀਟਰ ਹੈਗਾ ਹੈ ਪੰਪ। ਗਾਇਜ਼, ਨਹੀਂ ਚੱਲੀ ਐਕਟਿਵਾ, ਤੇਲ ਜਿਹੜਾ ਨਹੀਂ ਮਿਲਿਆ ਤੇ ਹੁਣ ਦੇਖਦੇ ਆ ਆਪਾਂ ਕਿੱਥੋਂ ਤੀਕਰ ਤੋੜ ਕੇ ਜਾਂਦੇ ਆ। ਵਾਹ। ਲੈ ਲਾਂਗੇ ਜੀ।
ਲੈ ਲਈਏ, ਵਧੀਆ ਅੰਬ ਆ ਚੁੱਕਣਾ।
ਅੰਬ ਵੀ ਅੰਬ ਲੈ ਲਾਂਗੇ, ਪਹਿਲਾਂ ਤੇਲ ਦਾ। ਆਪਾਂ ਬਾਜ਼ਾਰ ਚੱਲੇ ਪੱਟੀ, ਉੱਥੇ ਵਾਧੂ ਅੰਬ ਆ।
ਨਹੀਂ ਆਏ ਆ।
ਹਾਏ ਗਾਇਜ਼, ਤੁਰਿਆ ਨਹੀਂ ਜਾ ਰਿਹਾ। ਹੱਲੇ ਪੱਟੀ ਬਹੁਤ ਦੂਰ ਆ ਤੇ ਅਸੀਂ ਮਾਡਲ ਆਏ ਹੋਏ ਆ। ਹਾਂਜੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਪਿੱਛੋਂ ਬੰਦਾ ਉੱਥੋਂ ਤੇਲ ਪਾ ਲੈਂਦਾ ਵਾ। ਬੜੀ ਦੂਰ ਯਾਰ ਹੱਲੇ ਉਹ ਉੱਥੇ। ਮੇਰਾ ਸਿਰ ਬੜਾ ਪੀੜ ਹੋ ਰਿਹਾ।
ਹਾਂਜੀ ਗਾਇਜ਼, ਦੇਖੋ ਆਪਾਂ ਤੁਰੇ ਜਾ ਰਹੇ ਹਲੇ ਤੇ ਪੈਟਰੋਲ ਪੰਪ ਹਲੇ 1 ਕਿਲੋਮੀਟਰ ਤੇ ਹੈਗਾ ਏ। ਉਹ ਆਪਾਂ ਨੂੰ ਹਿਸਾਬ ਨਾਲ ਕਰਿਆਲਿਓਂ ਹੀ ਤੁਰ ਕੇ ਆਉਣਾ ਪਿਆ ਤੇ
ਤੇ ਸ਼ੁਕਰ ਕਰ ਲੈ ਹੀ ਇਹਨਾਂ ਨਾਲ ਆਸਰਾ ਕਰਕੇ।
ਹੂੰ ਗਾਂਹ ਤੋਂ ਬੰਦਾ ਕੰਨਾਂ ਨੂੰ ਹੱਥ ਲਾ ਲੇ। ਮੈਂ ਉਦੋਂ ਹੀ ਸੁਖਮਨ ਹੋਣਾ ਨੂੰ ਕਹਿਣ ਡਈ, ਮੈਂ ਕਿਹਾ ਜਦੋਂ ਆਪਾਂ ਜਾਇਆ ਕਰਨਾ, ਆਪਾਂ ਦੇ ਇੱਕ ਬੋਤਲ ਦੇ ਵਿੱਚ ਅਲੱਗ ਤੇਲ ਡਿੱਗੀ ਦੇ ਵਿੱਚ ਰੱਖਿਆ ਕਰਨਾ ਨਾਲ, ਤੇਲ ਖਤਮ ਕਰੇ।
ਇਹ ਖਤਮ ਹੋਇਆ।
ਮੈਂ ਕਿਹਾ ਜੇ ਆਪਾਂ ਜਾਇਆ ਕਰਨਾ। ਹਾਂਜੀ ਗਾਇਜ਼, ਤੇ ਆਪਾਂ ਤੁਰ ਤੁਰ ਕੇ ਥੱਕ ਥੱਕ ਚੁੱਕੇ ਸੀ ਤੇ ਸ਼ੁਕਰ ਆ ਹੁਣ ਪੈਟਰੋਲ ਪੰਪ ਆ ਹੀ ਗਿਆ ਏ। ਹਾਏ ਸ਼ੁਕਰ ਆ ਰੱਬਾ ਤੇਰਾ। ਇੰਨੀ ਗਰਮੀ 'ਚ ਤੁਰਿਆ ਕਿਹੜਾ ਜਾਂਦਾ ਏ। ਹੁਣ ਇੱਥੋਂ ਟੈਂਕੀ ਫੁੱਲ ਕਰਵਾਓ, ਕੋਈ 10 ਦਿਨ ਵਧੀਆ ਲੰਘ ਜਾਣਗੇ। ਸ਼ੁਕਰ ਆ। ਹੁਣ ਆਪਾਂ ਇੱਥੋਂ ਪਵਾਉਂਦੇ ਆ ਜੀ ਤੇਲ। ਉਹ ਪੈਟਰੋਲ ਪੰਪ ਆ ਗਿਆ। ਖਤਮ ਹੋ ਗਈ ਹੈ ਤੇ ਹਾਂਜੀ ਆਪਾਂ ਗਾਇਸ ਅੱਗੇ ਚੱਲਦੇ ਹਾਂ ਤੇ ਤੁਹਾਨੂੰ ਦਿਖਾਵਾਂਗੇ ਨਾਲ ਨਾਲ।